ਮੈਂ ਇਸ ਸੁਖਬੀਰ ਸਿੰਘ ਬਾਦਲ ਨੂੰ ਦੋਵੇਂ ਹੱਥ ਜੋੜ ਕੇ ਅਪੀਲ ਕਰਾਂਗਾ ਕਿ ਜ਼ਰਾ ਵੀ ਅਗਰ ਤੁਹਾਡੇ ਵਿੱਚ ਕੋਈ ਸਿੱਖੀ ਦੀ, ਤੁਸੀਂ ਆਪਣੇ ਆਪ ਨੂੰ ਸਿੱਖ ਸਮਝਦੇ ਹੋ, ਫੌਰਨ ਤੁਹਾਨੂੰ ਇਸ ਅਕਾਲੀ ਦਲ ਤੋਂ ਅਸਤੀਫਾ ਦੇ ਕੇ ਸਾਰੇ ਪੰਥਕ ਧਿਰਾਂ ਨੂੰ ਇਕੱਠੇ ਕਰਕੇ ਔਰ ਜਿਹੜਾ ਅੰਮ੍ਰਿਤਸਰ ਐਲਾਨਨਾਮਾ, ਉਹਦੇ ਮੁਤਾਬਕ ਅਕਾਲੀ ਦਲ ਸਥਾਪਿਤ
ਅਸਤੀਫਾ ਤਾਂ ਦੇ ਦਿੱਤਾ ਵਾ, ਸੁਖਬੀਰ ਸਿੰਘ ਬਾਦਲ ਦਾ ਅਸਤੀਫਾ ਤਾਂ ਗਿਆ ਹੋਇਆ ਵਾ, ਸ਼ਾਇਦ ਉਹਨਾਂ ਦੁਬਾਰਾ ਪ੍ਰਧਾਨਗੀ ਦੌੜ ਦੇ ਸ਼ਾਮਲ ਹੋ ਚੁੱਕੇ ਆ, ਇੱਕ ਵਾਰੀ ਅਸਤੀਫਾ ਗਿਆ ਹੋਇਆ ਉਹਨਾਂ ਦਾ।
ਦੇਖੋ ਜੀ, ਇਹ ਸਭ ਕੁਝ ਇਹ ਲੋਕ ਆਪਸ ਇੱਕ ਇੱਕ ਜੁੰਡਲੀ ਕਰ ਰਹੀ ਹੈ, ਇਹਦੇ ਵਿੱਚ ਕੌਮ ਸ਼ਾਮਲ ਨਹੀਂ ਹੈ। ਜਿਸ ਤਰ੍ਹਾਂ ਦਾਸ ਨੇ ਕਿਹਾ ਕਿ ਕਿਆ ਇਹਨਾਂ ਨੇ ਜਿਹੜੇ ਸਰਬੱਤ ਖਾਲਸਾ ਹੈ, 10 ਲੱਖ ਤੋਂ ਵੱਧ ਇਕੱਠ ਹੋਇਆ ਹੈ, ਜਿੱਥੇ ਭਾਈ ਜਗਤਾਰ ਸਿੰਘ ਹਵਾਰਾ ਨੂੰ ਜਥੇਦਾਰ ਚੁਣਿਆ ਗਿਆ ਕੌਮ।
ਅੱਜ ਲੋੜ ਆ ਦੁਬਾਰਾ ਸਰਬੱਤ ਖਾਲਸੇ?
ਹਾਂ, ਬਿਲਕੁਲ, ਅੱਜ ਸਰਬੱਤ ਖਾਲਸਾ ਦੀ ਲੋੜ ਹੈ। ਇਹਨਾਂ ਹਾਲਾਤਾਂ ਦੇ ਵਿੱਚ ਇੱਕ ਸਰਬੱਤ ਖਾਲਸਾ ਜ਼ਰੂਰ ਹੋਣਾ ਚਾਹੀਦਾ ਹੈ, ਜਿੱਥੇ ਸਾਰੀਆਂ ਪੰਥਕ ਧਿਰਾਂ ਨੂੰ, ਜਿਤਨੇ ਵੀ ਪੰਥਕ ਲੋਕ ਨੇ, ਜਿਹੜੇ ਖਾਸ ਕਰ ਆਪਣੇ ਸਟੈਂਡ ਤੇ ਡਟੇ ਹੋਏ ਨੇ, ਪੰਥਕ ਹਿੱਤਾਂ ਵਾਸਤੇ ਡਟੇ ਹੋਏ ਨੇ, ਉਹ ਸਾਰੀਆਂ ਸ਼ਖਸੀਅਤਾਂ ਪੰਜਾਬ ਦੇ ਵਿੱਚੋਂ ਸਾਰੇ ਲੋਕ ਔਰ ਸਾਡੀਆਂ ਸਿੱਖ ਜਥੇਬੰਦੀਆਂ, ਸਾਡੀਆਂ ਪ੍ਰਚਾਰਕ ਜਥੇਬੰਦੀਆਂ, ਸਾਡੇ ਧਾਰਮਿਕ ਲੋਕ ਜਿਹੜੇ ਕਹਿੰਦੇ ਕਿ ਅਸੀਂ ਗੁਰੂ ਦੇ ਸਿੱਖ ਹਾਂ ਔਰ ਅਸੀਂ ਸਿਧਾਂਤ ਤੇ ਖੜ੍ਹੇ ਹਾਂ, ਉਹਨਾਂ ਸਾਰਿਆਂ ਨੂੰ ਇਸ ਵਕਤ ਸਿਰ ਜੋੜ ਕੇ ਇਕੱਠੇ ਹੋ ਕੇ ਬੈਠ ਕੇ ਔਰ ਮੈਂ ਸਮਝਦਾ ਕਿ ਇੱਕ ਸਰਬੱਤ ਖਾਲਸਾ ਕਰਨਾ ਚਾਹੀਦਾ ਹੈ। ਉਸ ਸਰਬੱਤ ਖਾਲਸਾ ਦੇ ਵਿੱਚ ਸਾਨੂੰ ਫੈਸਲੇ ਸਾਰੇ ਕਰਨੇ ਚਾਹੀਦੇ।
ਸਰਬੱਤ ਖਾਲਸਾ ਤੇ ਗਿਆਨੀ ਰਘਬੀਰ ਸਿੰਘ ਬੁਲਾ ਸਕਦੇ ਆ ਨਾ, ਤੁਸੀਂ ਕੀ ਅਪੀਲ ਕਰਨੀ ਚਾਹੋਗੇ ਸਿੰਘ ਸਾਹਿਬ ਨੂੰ, ਅਕਾਲ ਤਖਤ ਸਾਹਿਬ?
ਦੇਖੋ ਜੀ, ਮਾਫ ਕਰਨਾ, ਗਿਆਨੀ ਰਘਬੀਰ ਸਿੰਘ ਜੀ ਵੀ ਇਹਨਾਂ ਦੇ ਸਿਸਟਮ ਵਿੱਚੋਂ ਹੀ ਨਿਕਲੇ।